ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰੋੜਕੀ, ਪਿੰਡ ਰੋੜਕੀ ਦੇ ਗੁਰਦੁਆਰਾ ਨਾਨਕਸਰ ਠਾਠ ਵਿਖੇ ਪਹੁੰਚੇ ਹਾਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਸਾਲਾਨਾ ਦੀਵਾਨ ਹੈ ਜਿਹੜੇ ਸਜਾਏ ਜਾਣਗੇ। ਤੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਪੋਹ ਦਾ ਮਹੀਨਾ ਜਿਹੜਾ ਸ਼ਹੀਦੀ ਦਿਨ ਹੈ ਜਿਹੜੇ ਇਹ ਚੱਲ ਰਹੇ ਆ, ਗੁਰੂਆਂ ਦੇ ਛੋਟੇ ਛੋਟੇ ਬੱਚੇ ਜਿਹੜੇ ਨੀਹਾਂ 'ਚ ਚਿਣ ਦਿੱਤੇ ਗਏ ਸੀ ਤੇ ਸ਼ਹੀਦ ਹੋ ਗਏ ਸੀ, ਉਹਨਾਂ ਦਿਨਾਂ ਨੂੰ ਸਮਰਪਿਤ ਆ ਜਿਹੜਾ ਜਗ੍ਹਾ ਜਗ੍ਹਾ ਜਿੱਥੇ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਆ, ਭੰਡਾਰੇ ਲਾਏ ਜਾਂਦੇ ਆ, ਤਾਂ ਉੱਥੇ ਹੀ ਗੁਰਦੁਆਰਾ ਨਾਨਕਸਰ ਠਾਠ ਵਿਖੇ ਵੀ ਧਾਰਮਿਕ ਦੀਵਾਨ ਜਿਹੜੇ ਸਜਾਏ ਜਾਣਗੇ। ਤੇ ਬਾਕੀ ਇੱਥੇ ਜੋ ਪ੍ਰਬੰਧਕ ਨੇ, ਸੇਵਾਦਾਰ ਨੇ, ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਕੀ ਸਮਾਂ ਸਾਰਣੀ ਹੈਗੀ ਹੈ ਤੇ ਕੀ ਪੂਰੀ ਡਿਟੇਲ ਹੈ ਜਿਹੜੀ ਹੈਗੀ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ ਜੀ, ਜੇ ਆਪਾਂ ਧਾਰਮਿਕ ਦੀਵਾਨਾਂ ਦੀ ਗੱਲ ਕਰੀਏ ਤਾਂ ਕੀ ਸਮਾਂ ਸਾਰਣੀ ਹੈ ਤੇ ਕੀ ਲੋਕਾਂ ਨੂੰ ਅਪੀਲ ਹੈ?
ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਥੇ ਬੰਦੀ ਵਾਲੇ ਮਹਾਂਪੁਰਖ ਬਾਬਾ ਜੋਰਾ ਸਿੰਘ ਜੀ, ਉਹਨਾਂ ਦਾ ਸਥਾਨ ਬਣਿਆ ਹੋਇਆ ਨਾਨਕਸਰ ਠਾਠ, ਰੋੜਕੀ ਪਿੰਡ ਹੈ ਇਹ, ਸਰਦੂਲਗੜ੍ਹ ਦੇ ਲਾਗੇ। ਇਸ ਸਥਾਨ ਤੇ ਹਰੇਕ ਸਾਲ ਧਾਰਮਿਕ ਦੀਵਾਨ ਸਜਦੇ ਆ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ। ਤੇ ਇਸ ਸਾਲ ਵੀ ਇਹ ਦੀਵਾਨ ਚੱਲ ਰਹੇ ਹੈ। ਤੇ ਅੱਜ ਚੌਥਾ ਦੀਵਾਨ ਹੈ ਔਰ ਮਹਾਂਪੁਰਖ ਇੱਥੇ ਕੱਲ੍ਹ ਦੇ ਆਏ ਹੋਏ ਆ, ਬਿਰਾਜੇ ਹੋਏ ਆ ਠਾਠ ਦੇ ਉੱਪਰ। ਸੰਗਤ ਨਾਲ ਬਚਨ ਬਿਲਾਸ ਵੀ ਕਰਦੇ ਆ ਔਰ ਦੀਵਾਨ ਵੀ ਸਜਾਉਂਦੇ ਆ। ਸੋ ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ, ਸਾਰੀ ਠਾਠ ਦੇ ਸੇਵਾਦਾਰਾਂ ਵੱਲੋਂ ਪੁਰਜ਼ੋਰ ਬੇਨਤੀ ਹੈ ਕਿ ਵੱਧ ਚੜ੍ਹ ਕੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀਏ, ਸਾਹਿਬਜ਼ਾਦਿਆਂ ਨੂੰ ਆਪਾਂ ਪ੍ਰਣਾਮ ਕਰੀਏ, ਸ਼ਹਾਦਤ ਨੂੰ ਉਹਨਾਂ ਦੀ ਨੂੰ, ਔਰ ਮਹਾਂਪੁਰਖਾਂ ਦੇ ਅਨਮੋਲਕ ਬਚਨ ਸੁਣ ਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਸਾਡੀ ਸਾਰੀ ਸੰਗਤ ਬੇਨਤੀ ਪ੍ਰਵਾਨ ਕਰੇ, ਵੱਧ ਤੋਂ ਵੱਧ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੋ। ਇਹ ਜਿਹੜਾ ਦੀਵਾਨਾਂ ਦਾ ਸਮਾਂ ਹੈ, ਉਹ ਸ਼ਾਮ ਨੂੰ 8 ਵਜੇ ਦੀਵਾਨ ਸ਼ੁਰੂ ਹੋ ਜਾਂਦੇ ਆ ਔਰ 12 ਵਜੇ ਤੱਕ ਸਮਾਪਤੀ ਹੁੰਦੀ ਹੈ। ਸੋ ਸੰਗਤ ਵੱਧ ਤੋਂ ਵੱਧ ਲਾਹਾ ਲਵੇ, ਪਹੁੰਚੇ ਦੀਵਾਨਾਂ ਦੇ ਵਿੱਚ।
ਖਾਲਸਾ ਜੀ, ਇਹਦੀ ਲੋਕੇਸ਼ਨ ਕੀ ਹੈ, ਉਹ ਵੀ ਸਾਡੇ ਦਰਸ਼ਕਾਂ ਨਾਲ ਮਾੜੀ ਸਾਂਝੀ ਕਰ ਦਿਓ ਤਾਂ ਕਿ ਜਿਹੜੇ ਦੂਰੋਂ ਆਉਣ ਜਾਣ ਵਾਲੇ ਉਹਨਾਂ ਨੂੰ ਥੋੜ੍ਹਾ ਸੌਖਾ ਹੋ ਜੇ।
ਇਹ ਜਿਹੜਾ ਸਥਾਨ ਹੈ, ਇਹ ਸਰਦੂਲਗੜ੍ਹ ਤੋਂ ਸਰਸਾ ਰੋਡ ਦੇ ਉੱਪਰ ਰੋੜਕੀ ਦਾ ਬੱਸ ਸਟੈਂਡ ਬਣਿਆ ਹੋਇਆ ਮੇਨ ਰੋਡ ਦੇ ਉੱਪਰ। ਉਸ ਰੋਡ ਦੇ ਉੱਪਰ ਝੰਡੇ ਕਲਾਂ ਨੂੰ ਸੜਕ ਨਿਕਲਦੀ ਹੈ, ਲਿੰਕ ਰੋਡ, ਔਰ 2-3 ਕਿੱਲੇ ਅੱਗੇ ਜਾ ਕੇ ਸੁਖਚੈਨ ਨਹਿਰ ਹੈ। ਸੁਖਚੈਨ ਨਹਿਰ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਔਰ ਇੱਥੇ ਬਹੁਤ ਸੁੰਦਰ ਸਥਾਨ ਬਣਿਆ ਹੋਇਆ ਮਹਾਂਪੁਰਖਾਂ ਦਾ। ਬੜੀ ਕਿਰਪਾ ਇਲਾਕੇ ਦੇ ਉੱਪਰ ਹੋਈ ਹੈ। ਇਲਾਕਾ ਪਹਿਲਾਂ ਹੀ ਇਸ ਗੱਲਾਂ ਤੋਂ ਮਤਲਬ ਇੱਥੇ ਇਸ ਗੱਲ ਦੀ ਕਮੀ ਰਹੀ ਹੈ ਇਸ ਇਲਾਕੇ ਦੇ ਵਿੱਚ, ਪਰ ਮਹਾਂਪੁਰਖਾਂ ਨੇ ਬੜੀ ਕਿਰਪਾ ਕੀਤੀ ਹੈ, ਇਸ ਇਲਾਕੇ ਤੇ ਤਰਸ ਕੀਤਾ ਹੈ। ਸੋ ਸੰਗਤ ਵੱਧ ਤੋਂ ਵੱਧ ਲਾਹਾ ਲਵੇ, ਆਪਣੇ ਜੀਵਨ ਨੂੰ ਸਫਲਾ ਕਰੇ।
ਬਿਲਕੁਲ ਜੀ, ਬਿਲਕੁਲ। ਨਾਲ ਹੀ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਸਿੱਖ ਸੰਗਤਾਂ ਤੱਕ ਇਹ ਵੀਡੀਓ ਪਹੁੰਚੇ ਤੇ ਇਹਨਾਂ ਦੀਵਾਨਾਂ ਦੇ ਵਿੱਚ ਵੱਧ ਤੋਂ ਵੱਧ ਸੰਗਤ ਹੈ ਜਿਹੜੀ ਪਹੁੰਚ ਸਕੇ। ਤੇ ਨਾਲ ਹੀ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜਿਹੜੇ ਦੀਵਾਨ ਹੈ On Pro Punjabi channel ਦੇ ਉੱਪਰ ਲਾਈਵ ਟੈਲੀਕਾਸਟ ਵੀ ਕੀਤੇ ਜਾਣਗੇ। ਜੋ ਸੰਗਤਾਂ ਇੱਥੇ ਨਹੀਂ ਪਹੁੰਚ ਸਕਦੀਆਂ, ਉਹ ਲਾਈਵ ਇਹਨਾਂ ਦੀਵਾਨਾਂ ਦਾ ਜਿਹੜਾ ਲਾਹਾ ਲੈ ਸਕਦੀਆਂ ਤੇ ਗੁਰੂ ਦੇ ਲੜ ਜਿਹੜਾ ਲੱਗ ਸਕਦੀਆਂ। ਤੇ ਇਸੇ ਨਾਲ ਹੀ ਆਪਾਂ ਅੱਜ ਰਾਤ ਨੂੰ ਜਿਹੜਾ ਲਾਈਵ ਹੈ ਇਹ ਜ਼ਰੂਰ ਦੇਖਣਾ ਨਾ ਭੁੱਲਿਓ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਨਾਲ, ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।